ਮਹਾਬੁੱਲਾ ਪੰਜਵਾ ਵਾਲ ਸਦੋ ਕਾ ਨਾਲ ਏਕਾਂ ਓਮ ਤਾਰੋ ਸਤਗੁਰ ਪ੍ਰਸਾਦ ਸਦੋ ਕਾ ਉਦਨ ਮਤ ਪੂਰਨ ਕੰਤ ਪੂਰਨ ਪਰਮੇਸ਼ੁਰ ਹੈ ਸਿਮਰੰਤ ਸੰਤ ਸਰਬਤਰ ਰਾਮਾਨੰ ਨਾ ਕੋ ਅਗਨਾ ਸਰਬ ਜਗਦੀਸ਼ੁਰ ਹੈ ਆਹ ਤ ਪੂਰਨ ਪੂਰਨ ਅੰਤ ਪੂਰਨ ਪਰਮੇਸ਼ਰ ਹਰਿ ਸਿਮਰੰਤ ਸੰਤ ਸਰਬਤਰ ਰਮਣੰ ਨਾ ਕੋ ਅਗਨਾਸਨ ਜਗਤੀਸ਼ੁਰ ਹਰਿ ਪੀਖਨ ਸੰਦਨ ਸੁਨਾਵੰਦ ਮੰਨ ਮਹਿ ਡੜੀ ਅਸ ਪੂਰ ਰੰਗ ਰੋ ਸਰ ਬੱਤ ਰੰਗ ਨਾਨਕ ਹਰ ਰੰਗ ਉਲਾਖ ਪਉੜੀ ਹਰੇ ਇੱਕ ਨਿਰੰਝਨ ਗਾਈਆ ਸਾਦੇ ਅੰਦਰ ਸੋਈ ਹਰਨ ਕਾਰਨ ਸਮਰਾਥ ਪ੍ਰਾਪ ਜੋ ਕਰੇ ਸੋ ਹੋਈ ਖੇਨਾ ਮਾ ਹੈ ਥਾਪੋ ਉਥਾਪ ਦਾ ਤਿਸ ਦੇ ਨਾਹੀ ਕੋਈ ਰਮਿਆ ਸਭ ਲੋਈ ਜਿਸ ਆਪ ਬੁਝਾਏ ਸੋ ਮੁਝਿ ਸਹੀ ਨਰਮਰ ਦਨ ਸੋਈ ਖੰਡ ਰਹਿ ਮੰਡ ਪਾਤਾਲ ਦੀਪ ਰਮਿਆ ਸਭ ਲੋਈ ਨਰਮਾ ਦਮ ਸੂਰੀ ਵਾਹੇ ਨਿਕਾ ਹਲ ਸਾਹ ਵਾਹੇ ਨਿਕੀ ਰਤੇ ਕੈਲ ਸਰੀ ਮਹਾਂ ਦਾ ਪਰ ਜਬਾ ਨਾਲ ਵਾਗ ਸਰੂਪਾ ਨਾਲ ਬਿਖੂ ਲੋਨ ਤਾਰਨ ਸਤਿ ਪ੍ਰਸਾਦ ਸਲੂਕ ਤਾ ਦੁਗਨ ਮਦ ਮਦੁਲਨ ਅੰਤਪੂਰਣ ਪ੍ਰਮੇਸ਼ਵਰ ਹੈ ਸਿਮਰੰਤ ਸੰਤ ਸਰਵਕਰ ਰਮਨ ਨਾਨਕ ਅਰਗਨ ਨਸਨ ਜਗਦੀਸ਼ਵਰ ਹੈ ਪਾਵਨ ਮੰਗਲ 705